ਸਤਿ ਸ੍ਰੀ ਅਕਾਲ ਜੀ, ਮੈਂ ਹਿਮਾਂਸ਼ੂ ਕਠਿਆਲਾ ਘਰਡਾ ਕੈਮੀਕਲਸ ਤੋਂ। ਅੱਜ ਅਸੀਂ ਪਿੰਡ ਰਸੂਲੜੇ ਆਏ ਹਾਂ ਵੀਰ ਜੀ ਦੇ ਕੋਲ, ਜਿੱਥੇ ਇਹਨਾਂ ਨੇ ਸਾਡੀ ਘਰਡਾ ਕੰਪਨੀ ਦੀ ਨੇਤਾ ਜੀ ਦਵਾਈ ਵਰਤੀ ਸੀ ਚੌੜੇ ਪੱਤਿਆਂ ਦੇ ਨਦੀਨਾਂ ਲਈ। ਤੇ ਸਭ ਤੋਂ ਪਹਿਲਾਂ ਭਾਜੀ, ਤੁਸੀਂ ਆਪਣਾ ਪਰਿਚੈ ਦਿਓ।
ਨਾਮ ਮੇਰਾ ਦਿਲਪ੍ਰੀਤ ਸਿੰਘ ਜੀ, ਪਿੰਡ ਰਸੂਲੜਾ, ਜ਼ਿਲ੍ਹਾ ਲੁਧਿਆਣਾ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
88725 16019।
ਠੀਕ ਹੈ, ਤੇ ਤੁਸੀਂ ਕਿਹੜੀ ਵੈਰਾਈਟੀ ਤੇ ਸਾਡੀ ਨੇਤਾ ਜੀ ਵਰਤੀ ਸੀ ਜੀ?
ਇਹ 303 ਤੇ 328 ਤੇ 222 ਤੇ।
ਠੀਕ ਹੈ, ਤੇ ਇਹਦੀ ਕੀ ਕੀ ਡੋਜ਼ ਪਾਈ ਸੀ ਤੁਸੀਂ?
200 ਗ੍ਰਾਮ।
200 ml ਪਰ ਏਕੜ ਜੀ?
ਹਾਂਜੀ।
ਠੀਕ ਹੈ, ਤੇ ਆਪਣਾ ਸਪਰੇਅ ਤੁਸੀਂ ਕੱਟ ਨੋਜ਼ਲ ਨਾਲ ਕੀਤੀ ਸੀ?
ਕੱਟ ਨੋਜ਼ਲ ਨਾਲ।
ਤੇ ਕਿੰਨੇ ਦਿਨਾਂ ਦੀ ਕਣਕ ਤੇ ਤੁਸੀਂ ਇਹ ਸਪਰੇਅ ਕੀਤੀ ਸੀ, ਮਤਲਬ ਕਣਕ?
ਇਹ ਕਰੀ ਜੀ 40-45 ਦਿਨਾਂ ਦੇ।
ਠੀਕ ਹੈ, ਤੇ ਤੁਹਾਨੂੰ ਇਹਦੇ ਰਿਜ਼ਲਟ ਕਿਹੋ ਜਿਹੇ ਲੱਗੇ ਜੀ?
ਰਿਜ਼ਲਟ ਬਹੁਤ ਵਧੀਆ ਲੱਗਿਆ ਇਹਦਾ ਜੀ, ਸਾਰਾ ਨਦੀਨ ਚੱਕਿਆ ਗਿਆ, ਫੁਟਾਰਾ ਵਧੀਆ ਕਰਿਆ ਜੀ।
ਠੀਕ ਹੈ, ਤੇ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ ਜੀ ਤੁਸੀਂ?
50 ਕਿੱਲਿਆਂ ਦੀ ਖੇਤੀ ਕਰਦੇ ਆ, 25 ਏਕੜ ਦੇ ਐਤਕੀ ਕਰਕੇ ਦੇਖੇ।
25 ਕਿੱਲਿਆਂ ਦੇ।
ਹਾਂ।
ਹੁਣ ਤੁਸੀਂ ਨੈਕਸਟ ਈਅਰ ਤੁਸੀਂ ਕਿੰਨੇ ਕਿੱਲਿਆਂ 'ਚ ਕਰੋਗੇ?
50 ਤੇ ਉਹ ਸਾਰੇ।
ਸਾਰਿਆਂ ਤੇ। ਰਿਜ਼ਲਟ ਵਧੀਆ ਸੀ?
ਹਾਂਜੀ।
ਤੇ ਇੱਕ ਚੀਜ਼ ਹੋਰ ਵੀ, ਤੁਸੀਂ ਜਿਵੇਂ ਪਹਿਲਾਂ ਕਿਹਾ ਕਿ ਇਹਦਾ ਫੁਟਾਰਾ ਬਹੁਤ ਵਧੀਆ ਲੱਗਿਆ ਤੁਹਾਨੂੰ।
ਹਾਂਜੀ।
ਤੇ ਕੋਈ ਇਹਨੇ ਕਣਕ ਦੱਬੀ ਹੋਵੇ ਜਾਂ ਝਟਕਾ ਮਾਰਿਆ ਹੋਵੇ?
ਉਹ ਜਮਾਂ ਹੀ ਨਹੀਂ ਹੈਗਾ ਜੀ।
ਜਮੇ
ਇਹ ਕਾਲੇ ਪੰਨ ਤੇ ਐਨ ਆ ਗਈ ਕਣਕ।
ਮਤਲਬ ਬਿਲਕੁਲ ਵਧੀਆ ਖੜੀ ਹੈ, ਸੈੱਟ ਹੈ ਬਿਲਕੁਲ।
ਹਾਂਜੀ, ਹਾਂਜੀ।
ਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਅਸੀਂ ਤਾਂ ਕਿਸਾਨ ਭਰਾਵਾਂ ਨੂੰ ਐਵੇਂ ਦਵਾਂਗੇ ਵੀ ਇਹ ਦਵਾਈ ਵਰਤਣ ਤੇ ਆਪਦਾ ਫੁਟਾਰਾ ਵਧੀਆ ਲੈਣ।
ਜੀ। ਠੀਕ ਹੈ, ਹੁਣ ਮੈਂ ਤੁਹਾਨੂੰ ਇਹ ਚੀਜ਼ ਕਹੂੰਗਾ ਕਿ ਤੁਸੀਂ ਆਪ ਵੀ ਕਿਹਾ ਕਿ ਕੋਈ ਝਟਕਾ ਨਹੀਂ ਸੀਗਾ।
ਹਾਂਜੀ।
ਤਾਂ ਹੀ ਕਰਕੇ ਅਸੀਂ ਕਹਿੰਦੇ ਆ ਕਿ 150 ਤੇ 200 ਕਿਲੋ ਝਾੜ ਵੀ ਵਧਾਉਂਦੀ ਹੈ।
ਹਾਂਜੀ।
ਹੈਨਾ? ਤੇ ਚਲੋ, thank you so much ਭਾਜੀ।
Thank you.